ਖਬਰ ਦਾ ਅਸਰ, ਮਹਿਕਮਾ ਐਕਸ਼ਨ 'ਚ।
ਮਹਿਕਮੇ ਦੇ ਤੇ ਧਿਆਨ ਚ ਲਿਆਂਦਾ ਗਿਆ, ਮਹਿਕਮੇ ਨੇ ਨਾਲ ਦੀ ਨਾਲ ਉਸਦੀ ਰਿਪੇਅਰ ਕੀਤੀ ਜਾਂਦੀ।
ਵਧੀਆ ਸੜਕ ਬਣਾਊ ਜੀ, ਬਿੰਦੇ ਬਿੰਦੇ ਟੁੱਟਣ ਨੂੰ।
ਕਿੰਨਾ ਕੁ ਸਮਾਂ ਲੱਗਿਆ ਖਬਰ ਲੱਗਣ ਤੋਂ ਬਾਅਦ?
ਆ ਤੀਜੇ ਦਿਨ ਹੀ ਆ ਗਏ।
ਕੀ ਕਹੋਗੇ ਜਿਵੇਂ ਕਿ ਜਿਹੜਾ ਖਬਰ ਦਾ ਅਸਰ ਨਾਲ ਦੀ ਨਾਲ ਹੋਇਆ, ਕੀ
ਹਾਂ ਹੋਇਆ ਪੁੱਤ, ਨਾਲ ਦੀ ਨਾਲ ਅਸਰ ਹੋਇਆ, ਉਹਦੀ ਮੌਕੇ ਤੇ ਆ ਕੇ ਦੇਖ ਗਏ।
ਆਪਣੇ ਵਿਵਾਦਾਂ 'ਚ ਪੈਣ ਕਰਕੇ ਇਹ ਛੇਤੀ ਬਣਾਈ ਗਈ।
ਆਉਂਦਾ ਅਸਰ ਹੋਇਆ ਤਾਈਓ ਪਹੁੰਚ ਗਏ ਜੀ।
ਜਿਹੜਾ ਅਸਰ ਹੋਇਆ ਖਬਰ ਦਾ, ਕੀ ਕਹੋਗੇ?
ਅਸਰ ਤਾਂ ਹੋਇਆ ਬਾਈ, ਪਾ ਕੇ ਅੱਜ ਮਾਲ ਪਾ ਕੇ।
ਤੁਹਾਡੇ ਮਾਧਿਅਮ ਰਾਹੀਂ ਸਾਨੂੰ ਵੀ ਪਤਾ ਲੱਗਾ ਤੇ ਸਰਪੰਚ ਸਾਹਿਬ ਦੇ ਨੇ ਵੀ ਸਾਨੂੰ ਫੋਨ ਕੀਤਾ, ਅਸੀਂ ਤੁਰੰਤ ਨਾਲ ਦੀ ਨਾਲ ਕਾਰਵਾਈ ਕੀਤੀ।
ਇਹ ਜੀ ਸੜਕ ਦਾ ਕੱਲ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਹੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਸ ਤਰ੍ਹਾਂ ਸੜਕ ਦੇ ਉੱਤੇ ਪ੍ਰੋਬਲਮ ਆ ਰਹੀ ਹੈ।
ਇਹ ਜਿਹੜੀ ਸੜਕ ਆ, ਇਹ ਆਪਣੇ ਵਿਵਾਦਾਂ 'ਚ ਪੈਣ ਕਰਕੇ ਇਹ ਛੇਤੀ ਬਣਾਈ ਗਈ। ਇਸ ਕਰਕੇ ਜੇ ਮਹਿਕਮੇ ਨੂੰ ਛੇਤੀ ਬੇਨਤੀ ਕਰੀ ਅਸੀਂ ਨੇ ਵੀ ਛੇਤੀ ਤੋਂ ਛੇਤੀ ਸੜਕ ਬਣਾਈ ਜਾਵੇ, ਉਹਦੇ ਕਰਕੇ ਇੱਕ ਦੋ ਥਾਵਾਂ ਤੇ ਕਿਤੇ ਪੱਚ ਪੈ ਗਏ ਸੀਗੇ, ਉਹ ਦੁਬਾਰੇ ਮਹਿਕਮੇ ਦੇ ਤੇ ਧਿਆਨ 'ਚ ਲਿਆਂਦਾ ਗਿਆ, ਮਹਿਕਮੇ ਨੇ ਨਾਲ ਦੀ ਨਾਲ ਉਸਦੀ ਰਿਪੇਅਰ ਕੀਤੀ ਜਾਂਦੀ। ਮਹਿਕਮੇ ਨੂੰ ਗਾਹਾਂ ਵੀ ਜੇ ਕੋਈ ਸਮੱਸਿਆ ਆਉਂਦੀ ਹੈਗੀ ਆਉਣ ਵਾਲੇ ਸਾਲਾਂ ਦੇ ਵਿੱਚ ਕਦੇ, ਫਿਰ ਵੀ ਮਹਿਕਮਾ ਸਾਡੇ ਨਾਲ ਖੜਾ, ਠੇਕੇਦਾਰ ਨਾਲ ਖੜਾ ਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਅਸੀਂ ਗ- ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਹੋਰ ਸੜਕਾਂ ਜਿਵੇਂ ਜਮੰਦਿਆਂ ਵਾਲੀ, ਕੋਠਿਆਂ ਵਾਲੀ ਬਣਵਾਈ ਤੇ ਪਿੰਡ ਦੀਆਂ ਸਾਡੀਆਂ ਰਿਪੇਅਰ ਸੜਕਾਂ ਬਣਵਾਈਆਂ ਨੇ। ਇਹਨਾਂ ਦਾ ਸਾਰੀਆਂ ਦਾ ਪੰਜ ਸਾਲ ਦਾ ਠੇਕਾ ਹੈਗਾ। ਪੰਜ ਸਾਲ ਜੇ ਕਦੇ ਵੀ ਕੋਈ ਦਿੱਕਤ ਆਉਂਦੀ ਆ ਤਾਂ ਠੇਕੇਦਾਰ ਤੇ ਮਹਿਕਮਾ ਸਾਡੇ ਨਾਲ ਖੜੇ ਨੇ। ਇਹ ਸੜਕ ਦੀ ਥੋੜ੍ਹੀ ਜਿਹੀ ਪਹਿਲਾਂ ਵਿਵਾਦ ਛਿੜ ਗਏ ਸੀਗੇ, ਇਸ ਕਰਕੇ ਇਹ ਸੜਕ ਜਦੋਂ ਛੇਤੀ ਤੋਂ ਛੇਤੀ ਬਣਾਉਣੀ ਪਈ, ਪਿੰਡ ਦੀ ਮੰਗ ਦੀ। ਪਹਿਲਾਂ ਬਹੁਤ ਕੁਛ ਬੰਦੇ ਤਾਂ ਸਮੱਸਿਆ ਇਹ ਕਰ ਰਹੇ ਸੀ ਵੀ ਬਣਾਓ ਨਾ, ਅਸੀਂ ਇਸੇ ਕਰਕੇ ਲੋਕਾਂ ਦੀ ਸੁਣਵਾਈ ਕਰਕੇ ਵੀ ਕਿਸੇ ਸੜਕ ਦੀ ਜਿਹੜੀਆਂ ਦੋ ਉਹ ਪਹਿਲਾਂ ਬਣੀਆਂ ਨੇ, ਜਮੰਦਿਆਂ ਵਾਲੀ ਤੇ ਕੋਠਿਆਂ ਵਾਲੀ, ਜਾਂ ਪਿੰਡ ਦੀ ਵੀ ਸੜਕਾਂ ਜਿਹੜੀ ਆਪਣੀ ਰਿਪੇਅਰ ਹੋਈਆਂ ਨੇ, ਇਹਦੇ 'ਚ ਕਦੇ ਵੀ ਸਮੱਸਿਆ ਆਊਗੀ ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ ਪਿੰਡ ਵਾਲਿਆਂ ਦੇ, ਤੇ ਪ੍ਰਸ਼ਾਸਨ ਸਾਡੇ ਨਾਲ ਖੜ੍ਹਾ ਗਾ। ਬਣਾਈਆਂ ਨੇ ਸਾਰੀਆਂ ਠੇਕੇਦਾਰ ਨੇ ਜਾਂ ਪ੍ਰਸ਼ਾਸਨ ਨੇ ਬਣਾਈਆਂ ਨੇ, ਮਹਿਕਮੇ ਨੇ ਬਣਾਈਆਂ, ਬਹੁਤ ਵਧੀਆ ਬਣਾਈਆਂ ਨੇ ਗਿਆ, ਇਹ ਕੋਈ ਸਮੱਸਿਆ ਨਹੀਂ ਹੈਗੀ। ਸਾਰੀਆਂ ਵੀ ਜਿਹੜੀਆਂ ਹੋਰ ਸੜਕਾਂ ਵੀ ਆਲੇ ਦੁਆਲੇ ਸਾਡੇ ਹਲਕੇ ਦੇ ਵਿੱਚ ਬਣ ਰਹੀਆਂ ਨੇ, ਚੀਮਾ ਸਾਹਿਬ ਦੀ ਦੇਖ ਰੇਖ ਥੱਲੇ ਬਣ ਰਹੀਆਂ ਨੇ, ਬਹੁਤ ਵਧੀਆ। ਸਾਰੇ ਕਿਤੇ ਵਿਕਾਸ ਫੁੱਲੋ ਫੁੱਲ ਹੋ ਰਿਹਾ ਗਾ, ਸੜਕਾਂ ਦਾ ਜਾਲ ਵਿਛ ਰਿਹਾ ਗਾ ਤੇ ਵਧੀਆ ਕੰਮ ਕੀਤਾ ਜਾਂਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਪਹਿਲੀ ਸੰਦੇਸ਼ ਦਿੱਤੇ ਹੋਏ ਨੇ ਵੀ ਇਹ ਸੜਕਾਂ ਜਿਹੜੀਆਂ ਬਣਾਉਣੀਆਂ ਨੇ ਸਭ ਤੋਂ ਵਧੀਆ ਬਣਾਉਣੀਆਂ ਨੇ, ਠੇਕੇਦਾਰ ਸਾਰੇ ਸੜਕਾਂ ਵਧੀਆ ਬਣਾ ਰਹੇ ਨੇ। ਫੇਰ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਮੰਤਰੀ ਸਾਹਿਬ ਦਾ, ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ।
ਕੀ ਕਹੋਗੇ ਜਿਵੇਂ ਕਿ ਜਿਹੜਾ ਖਬਰ ਦਾ ਅਸਰ ਨਾਲ ਦੀ ਨਾਲ ਹੋਇਆ, ਕੀ ਕਹੋਗੇ?
ਹਾਂ ਹੋਇਆ ਪੁੱਤ, ਨਾਲ ਦੀ ਨਾਲ ਅਸਰ ਹੋਇਆ, ਉਹਦੀ ਮੌਕੇ ਤੇ ਆ ਕੇ ਦੇਖ ਗਏ।
ਹਾਂ।
ਜੇ ਹੁਣ ਇਹਦੇ ਮਾਲ ਪਾਉਣਗੇ ਮਾੜਾ ਮੋਟਾ ਨੂੰ ਮ- ਕਰਨਗੇ ਤੇ ਮੇਨ ਰਾਹੇਗਾ ਇਹ, ਤਾਂ ਹੀ ਫਾਇਦਾ ਕਿ ਜੇ ਹੁਣ ਐ ਫੁੱਟੀ ਦਾ।
ਕੀ ਕਹੋਗੇ ਤੁਸੀਂ, ਕਹੋਗੇ ਜੀ?
ਹਾਂ ਜੀ, ਆਉਂਦਾ ਅਸਰ ਹੋਇਆ ਤਾਈਓ ਪਹੁੰਚ ਗਏ ਜੀ।
ਹਾਂ, ਕੀ ਲੱਗਦਾ ਵੀ ਕਿੰਨੇ ਕਿੰਨਾ ਕੁ- ਕਿੰਨਾ ਕੁ ਸਮਾਂ ਲੱਗਿਆ ਖਬਰ ਲੱਗਣ ਤੋਂ ਬਾਅਦ?
ਬਸ ਤੀਜੇ ਦਿਨ ਹੀ ਆ ਗਏ।
ਹਾਂ।
ਤੀਜੇ ਦਿਨ ਹੀ ਆ ਗਏ ਜੀ।
ਠੀਕ ਹੈ, ਕੀ ਕਹੋਗੇ?
ਵਧੀਆ ਹੋ ਜੀ, ਖਬਰ ਦੇ ਲੱਗੀ ਤਾਈਓ ਪਹੁੰਚਦੇ ਹੋ ਗਏ। ਵਾਹਾਂ ਬਾਤੇ ਸਾਫ਼ ਕਰਦੇ ਆ ਕੇ ਠੇਕੇਦਾਰ, ਕੋਈ ਕੁਛ ਨਹੀਂ ਕਹਿੰਦਾ।
ਠੀਕ ਹੈ ਜੀ।
ਹਾਂ।
ਭਾਈ ਜੀ, ਕੀ ਕੀ ਕਹੋਗੇ ਜਿਵੇਂ ਕਿ ਸੜਕ ਸੀ ਟੁੱਟੀ ਹੋਈ ਸੀ ਪਹਿਲਾਂ ਤੋਂ ਵੀਰੇ, ਕੀ ਲੱਗਦਾ ਵੀ ਖਬਰ ਤੋਂ ਬਾਅਦ ਜਿਹੜਾ ਅਸਰ ਹੋਇਆ ਖਬਰ ਦਾ, ਕੀ ਕਹੋਗੇ?
ਅਸਰ ਤਾਂ ਹੋਇਆ ਬਾਈ, ਪਾ ਕੇ ਅੱਜ ਮਾਲ ਪਾ ਕੇ ਹੁਣ ਦੇਖੋ ਕਿੰਨਾ ਚਿਰ ਕੱਢਦੀ ਆ ਇਹ।
ਹਾਂ। ਹਾਂ।
ਹਾਂ, ਅਸੀਂ ਧੰਨਵਾਦ ਬੀਡੀਆਂ ਦਾ ਵੀ ਕਰਦੇ ਹਾਂ ਭਈ ਇਹ ਆਏ ਤੇ ਉੱਦੇ ਇਹਨਾਂ ਦੇ ਅਸਰ ਨਾਲ ਇਹ ਆ ਗਏ। ਹੁਣ ਦੇਖੋ ਦੇਖਦੇ ਆ ਕਿੰਨਾ ਟਾਈਮ ਕੱਢਦੀ ਆ ਇਹ ਦੁਬਾਰੇ ਸੜਕ।
ਠੀਕ ਹੈ।
ਹਾਂ, ਫੇਰ ਸੱਦ ਲਾਂਗੇ ਬਾਈਆਂ ਨੂੰ। ਵਧੀਆ ਸੜਕ ਬਣਾਊ ਜੀ, ਬਿੰਦੇ ਬਿੰਦੇ ਟੁੱਟਣ ਨੂੰ।
ਹੂੰ
ਹੂੰ ਸਾਨੂੰ ਵੀ ਹੈਰਾਨਗੀ ਇਹਦੀ ਟੁੱਟੀ ਹੋਈ ਦੀ, ਲੋਕਾਂ ਨੂੰ ਵੀ ਹੈਗੀ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਹੂੰ
ਕੀ ਲੱਗਦਾ ਹੈਗਾ ਵੀ ਇਹਦੇ ਨਾਲ ਖਬਰ ਦਾ ਅਸਰ ਹੋਏਗਾ?
ਹਾਂ ਜੀ, ਖਬਰ ਦਾ ਪੂਰਾ ਅਸਰ ਹੋਇਆ ਜੀ, ਉਹਦੀ ਆ ਗਏ ਇਹ ਦੂਏ ਤੀਏ ਦਿਨ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂ।
ਸਰ, ਕੀ ਕਹੋਗੇ, ਸੜਕ ਸੀ ਜਿਹੜੀ ਟੁੱਟੀ ਹੋਈ ਅ, ਅ, ਦੋ ਮਹੀਨੇ ਲਗਭਗ ਜਿਹੜੀ ਬਣੀ ਹੋਈ ਸੀਗੀ, ਤੁਸੀਂ ਡਿਪਾਰਟਮੈਂਟ ਵੱਲੋਂ ਪਹੁੰਚੇ ਹੋ, ਕੀ ਕਹੋਗੇ?
ਅਸਲ 'ਚ ਜੀ ਇਹ ਥੋੜ੍ਹਾ ਜਿਹਾ ਡਿਸਪਿਊਟਿਡ ਰੋਡ ਸੀਗਾ, ਜਿਵੇਂ ਕਿ ਆਪਾਂ ਨੂੰ ਪਤਾ ਹੈ ਹਨਾ, ਥੋੜ੍ਹਾ ਜਿਹਾ ਕਿਤੇ ਉੱਚੇ ਨੀਵੇਂ ਦਾ ਰੌਲਾ ਸੀਗਾ, ਕੋਈ ਕਹਿ ਰਿਹਾ ਸੀ ਉੱਚੀ ਬਣਾਓ, ਨੀਵੀਂ ਬਣਾਓ, ਤਾਂ ਮਤਲਬ ਐਂਡ 'ਚ ਸਾਲ ਭਰ ਤਾਂ ਇਹ ਕੰਮ ਸਸਪੈਂਡਡ ਹੀ ਰਿਹਾ।
ਹਾਂਜੀ। ਹੂੰ
ਉਸ ਤੋਂ ਬਾਅਦ ਅਸੀਂ ਕੀਤਾ ਚਲੋ ਪਿਛਲੇ ਇੱਕ ਮਹੀਨੇ ਪਹਿਲਾਂ, ਤਾਂ ਉਦੋਂ ਥੋੜ੍ਹਾ ਬਹੁਤ ਕਿਤੇ ਨੀਵਾਂ ਰਹਿ ਗਿਆ। ਤਾਂ ਹੁਣ ਮਤਲਬ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਵੀ ਪਤਾ ਲੱਗਾ ਤੇ ਸਰਪੰਚ ਸਾਹਿਬ ਦੇ ਨੇ ਵੀ ਸਾਨੂੰ ਫੋਨ ਕੀਤਾ, ਉਹਨਾਂ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ।
ਹੂੰ
ਅਸੀਂ ਤੁਰੰਤ ਨਾਲ ਦੀ ਨਾਲ ਕਾਰਵਾਈ ਕੀਤੀ ਕਿ ਜੋ ਵੀ ਪ੍ਰੋਬਲਮ ਹੈ ਉਹਨੂੰ ਤੁਰੰਤ ਹੀ ਰੈਕਟੀਫਾਈ ਕੀਤਾ। ਤੇ ਅੱਗੇ ਵੀ ਜੇ ਕੋਈ ਸਮੱਸਿਆ ਆਂਦੀ ਹੈ ਇਹ ਜੀ, ਵੈਸੇ ਤਾਂ ਨਹੀਂ ਆਂਦੀ ਕਿਉਂਕਿ ਸਾਡੀ ਸੜਕ ਠੀਕ ਪਈ ਹੈ, ਇੱਕ ਦੋ ਥਾਂ ਤੇ ਪ੍ਰੋਬਲਮ ਸੀ, ਬਟ ਫਿਰ ਵੀ ਜੇ ਆਂਦੀ ਹੈ ਤਾਂ ਅਸੀਂ ਉਹਨੂੰ ਦੁਬਾਰਾ ਠੀਕ ਕਰਨ ਲਈ ਪੰਜ ਸਾਲ ਦੀ ਠੇਕੇਦਾਰ ਦੀ ਹੈ ਲਾਇਬਿਲਟੀ, ਉਹ ਜੇ ਵੀ ਪ੍ਰੋਬਲਮ ਆਏਗੀ ਨਾਲ ਦੀ ਨਾਲ ਅਸੀਂ ਠੇਕੇਦਾਰ ਤੋਂ ਠੀਕ ਕਰਾ ਲਾਂਗੇ, ਕੋਈ ਦਿੱਕਤ ਨਹੀਂ।
ਹੁਣ ਕਰਵਾ ਤੇ ਜਿਹੜਾ ਥੋੜਾ ਬਹੁਤਾ ਹੈਗਾ ਸੀ।
ਜੋ ਹੈਗਾ ਸੀ ਸਰ ਉਹ ਕਰਵਾਤਾ ਫਿਲਹਾਲ। ਜੇ ਫੇਰ ਵੀ ਕੱਲ੍ਹ ਨੂੰ ਕੋਈ ਸਮੱਸਿਆ ਆਂਦੀ ਹੈ, ਨੱਬੇ ਪਰਸੈਂਟ ਤਾਂ ਆਂਦੀ ਨਹੀਂ, ਜੇ ਆਂਦੀ ਹੈ ਤਾਂ ਫਿਰ ਤੁਰੰਤ ਉੱਤੇ ਕਾਰਵਾਈ ਹੋ ਜਾਏਗੀ ਜੀ। ਤੁਸੀਂ ਆਪਾਂ ਦੇਖ ਸਕਦੇ ਹਾਂ ਕਿ ਮਤਲਬ ਬਾਕੀ ਵੀ ਸਾਰੀ ਫਿਰਨੀ ਬਣੀ ਹੈ, ਤਕਰੀਬਨ ਦੋ ਪੁਆਇੰਟ ਦਸ ਕਿਲੋਮੀਟਰ ਲੈਂਥ ਸੀ, ਸਾਰੀ ਦੀ ਸਾਰੀ ਐਨ ਵਧੀਆ ਪਈ ਹੈ। ਕੁਝ ਇਸ ਥਾਂ ਤੇ ਥੋੜ੍ਹੇ ਜਿਹੇ ਨੀਵੇਂ ਕਰਕੇ ਪਾਣੀ ਖੜਨ ਕਰਕੇ ਮਤਲਬ ਪਾਣੀ ਉਹ ਪੈਚ ਪੈ ਗਿਆ, ਉਹ ਕਰੈਕਟ ਹੋ ਗਿਆ ਹੈ, ਤਾਂ ਮਤਲਬ ਫਿਊਚਰ 'ਚ ਵੀ ਕੋਈ ਪ੍ਰੋਬਲਮ ਨਹੀਂ ਆਏਗੀ
ਠੀਕ ਹੈ ਵੀ, ਬਾਕੀ ਸਾਰੇ ਠੀਕ ਹੈ ਰੋਡ?
ਜੀ। ਬਾਕੀ ਸਾਰੀ ਇੱਕਦਮ ਤੁਸੀਂ ਦੇਖ ਵੀ ਸਕਦੇ ਹੋ, ਜਾ ਸਕਦੇ ਹੋ, ਦੇਖੋ ਸਾਰੀ ਰੋਡ ਠੀਕ ਪਈ ਹੈ, ਕੋਈ ਪ੍ਰੋਬਲਮ ਵਾਲੀ ਗੱਲ।
ਠੀਕ ਹੈ। ਭਾਈ ਜੀ, ਕੀ ਕਹੋਗੇ ਜੋ ਸੜਕ ਵਾਲਾ ਮਾਮਲਾ?
ਇਹ ਜੀ ਸੜਕ ਦਾ ਕੱਲ੍ਹ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਹੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਸ ਤਰ੍ਹਾਂ ਸੜਕ ਦੇ ਉੱਤੇ ਪ੍ਰੋਬਲਮ ਆ ਰਹੀ ਹੈ। ਇਹ ਬੇਸਿਕਲੀ ਸਾਡੇ ਕੋਲ ਡੇਢ ਕੁ ਸਾਲ ਪਹਿਲਾਂ ਦਾ ਟੈਂਡਰ ਸੀਗਾ ਅਤੇ ਪਹਿਲਾਂ ਕੁਛ ਡਿਸਪਿਊਟ ਕਰਕੇ ਲੇਟ ਹੋ ਗਿਆ ਸੀ।
ਹੂੰ
ਹੁਣ ਇਹ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਬਣਾਈ ਸੀ ਰੋਡ, ਅਤੇ ਕੁਛ ਜਗ੍ਹਾ ਦੇ ਉੱਤੇ ਪਾਣੀ ਦੀ ਵਜ੍ਹਾ ਕਰਕੇ ਲਾ ਲਓ ਜਾਂ ਵੈਸੇ ਸਲਿੱਪ ਵਗੈਰਾ ਹੋ ਜਾਂਦਾ ਗਾ, ਟਰੈਫਿਕ ਲੰਘਦੀ ਆ, ਕੋਈ ਟਰੈਕਟਰ ਵਗੈਰਾ ਸਲਿੱਪ ਹੋ ਜਾਂਦਾ, ਉਹਦੇ ਕਰਕੇ ਕੁਝ ਜਗ੍ਹਾ ਦੇ ਉੱਤੇ ਪ੍ਰੋਬਲਮ ਆਈ ਸੀ।
ਹੂੰ
ਉਹ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕੱਲ੍ਹ ਸਾਨੂੰ ਪਤਾ ਲੱਗਿਆ, ਉਹ ਅੱਜ ਅਸੀਂ ਠੀਕ ਕਰ ਦਿੱਤਾ ਗਿਆ ਹੈਗਾ। ਇਨ ਫਿਊਚਰ ਵੀ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਅਸੀਂ ਮਤਲਬ ਸਾਡੇ ਧਿਆਨ 'ਚ ਵੀ ਆਉਂਦਾ, ਵੈਸੇ ਵੀ ਸਾਡਾ ਰੋਜ਼ਾਨਾ ਚੱਕਰ ਹੁੰਦਾ ਹੀ ਆ ਰੋਡ ਦੇ ਉੱਪਰ, ਤਾਂ ਠੀਕ ਕਰ ਦਿੱਤਾ ਜਾਊਗਾ।
ਹੂੰ ਕੀ ਲੱਗਦਾ ਐਵੇਂ ਦੀ ਸਮੱਸਿਆ ਕਿਤੇ ਨਹੀਂ ਆਊਗੀ ਜੀ ਕੋਈ?
ਨਹੀਂ, ਇਸ ਤਰ੍ਹਾਂ ਦੀ ਨਹੀਂ ਕਿਤੇ ਨਹੀਂ, ਕਿਤੇ ਨਹੀਂ ਸਮੱਸਿਆ ਨਹੀਂ ਆਊਗੀ, ਕਿਉਂਕਿ ਸਾਡੇ ਕੋਲ ਇਹਦੀ ਮੇਨਟੇਨੈਂਸ ਵੀ ਹੈ ਰੋਡ ਦੀ ਅਤੇ ਅੱਗੇ ਤੋਂ ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ ਹੈ। ਹੂੰ ਠੀਕ ਹੈ। ਜਦੋਂ ਆਈਪੀਐਨ ਦੀ ਟੀਮ ਪਹੁੰਚੀ ਰੋਡ ਤੇ, ਫਿਰ ਨਾਲ ਦੀ ਨਾਲ ਮਹਿਕਮੇ ਦਾ ਹੋਇਆ ਐਕਸ਼ਨ, ਜੋ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਮਹਿਕਮੇ ਨੇ ਪੂਰੀ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਜਿਹੜਾ ਰੋਡ ਸੀਗਾ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਬਣਾ ਦਿੱਤਾ ਗਿਆ। ਉਹ ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਆਈਪੀਐਨ ਤੋਂ ਪੂਰੀਆਂ ਤਸਵੀਰਾਂ ਦੇਖ ਰਹੇ ਹੋ। ਜੇਕਰ ਤੁਹਾਡੇ ਵੀ ਇਲਾਕੇ 'ਚ ਆ ਰਹੀ ਹੈ ਕੋਈ ਇਸ ਤਰ੍ਹਾਂ ਦੀ ਸਮੱਸਿਆ, ਤਾਂ ਕਰੋ ਆਈਪੀਐਨ ਦੀ ਟੀਮ ਦੇ ਨਾਲ ਰਾਬਤਾ, ਨਾਲ ਦੀ ਨਾਲ ਹੀ ਪਹੁੰਚੇਗੀ ਆਈਪੀਐਨ ਦੀ ਟੀਮ।